ਤੁਰ ਪਏ ਆ ਵੀ ਵਾਹਿਗੁਰੂ ਦਾ ਨਾਮ ਲੈ ਕੇ ਮੁਕਤਸਰ ਮੇਲੇ ਤੇ। ਹੋ ਗਏ ਅਸੀਂ ਲੇਟ, ਰਾਤ ਨੂੰ ਦੇਖਦੇ ਆ ਉੱਥੇ ਹੀ ਰਹਾਂਗੇ, ਕਿਉਂਕਿ ਕੱਲ ਨੂੰ ਐਨ ਪੂਰੇ ਬਲੌਗ ਵਲੂਗ ਬਣਾ ਕੇ ਜਾਨਵਰ ਦੇਖ ਕੇ, ਜਾਨਵਰ ਲੈ ਵੀ ਸਕਦੇ ਆ, ਕੋਈ ਭਰੋਸਾ ਨਹੀਂ ਹੈਗਾ। ਕਿਉਂ ਵੀ ਜੱਸੇ, ਚੱਲੂ ਕੰਮ? ਚਲੋ ਫਿਰ ਚੱਲਦੇ ਆਂ ਗਾਹਾਂ ਜਾ ਕੇ, ਜਿਵੇਂ ਜਿਵੇਂ ਹੁਣ ਖਾਵਾਂ ਪੀਵਾਂਗੇ, ਕੁਛ ਰੋਕਾਂਗੇ, ਫਿਰ ਮਿਲੀ ਜਾਵਾਂਗੇ। ਲੋ ਮਿੱਤਰੋ, ਰਸਤਾ ਦੇਖੋ ਦਰਾਹੇ। ਆਹ ਦੇਖੋ ਨਹਿਰ ਬਣ ਰਹੀ ਹੈ ਇੱਧਰ। ਖੜ ਜਾ, ਉੱਪਰ ਜੀ ਚੜਾ ਲਾ ਸਾਲਾ ਹੋਇਆ। ਤੇ ਜਾ ਰਹੇ ਆਪਾਂ, ਰਸਤਾ ਬਾਹਲਾ ਗੰਦਾ ਬਾਈ। ਲੋ ਮਿੱਤਰੋ, ਬਾਘੇ ਪੁਰਾਣੇ ਪਹੁੰਚ ਗਏ, ਬਾਘੇ ਪੁਰਾਣੇ ਢਾਬੇ ਤੇ ਰੋਟੀ ਲੱਡੂ ਦਾ ਢਾਬਾ। ਜੱਸੂ ਸਾਲੇ ਤੋਂ ਲੱਡੂ ਦਾ ਢਾਬਾ ਹੀ ਗਈ ਗਏ ਓਏ।
ਲੱਡੂ।
ਰੋਟੀ ਪਾਣੀ ਖਾ ਲਈਏ ਇੱਥੇ। ਵੀਰੇ ਹੋਣੀ ਕਿੱਧਰ ਗਏ? ਰੋਟੀ ਪਾਣੀ ਖਾ ਕੇ ਭਾਈ ਟੈਟ ਸ਼ੈਟ ਹੋ ਕੇ ਤੁਰ ਪਏ। ਟੈਟ ਤੂੰ ਪੈਗ ਪੁੱਗ ਨਾਲ ਟੈਟ ਨਹੀਂ, ਰੋਟੀ ਨਾਲ ਟੈਟ ਆ। ਸਾਹ ਨਹੀਂ ਆਉਂਦਾ ਸਾਡੇ ਢਿੱਡਾਂ ਨੂੰ, ਹਨਾ ਇਹ ਵੀ। ਤੇ ਚਲੋ ਚੱਲਦੇ ਆਂ ਫਿਰ ਹੁਣ। ਵੀਰੇ ਸੈੱਟ ਆ? ਚਲੋ ਮੁਕਤਸਰ ਸਾਤੋਂ ਰਹਿ ਗਿਆ ਤੀਹ ਕਿਲੋਮੀਟਰ, ਤੀਹ ਕਿਲੋਮੀਟਰ ਰਹਿ ਗਿਆ, ਚੱਲਦੇ ਆਂ ਹੌਲੀ ਹੌਲੀ। ਓ ਬਾਈ ਮਿੱਤਰੋ, ਧੁੰਦੇ ਧੁੰਦ, ਧੁੰਦੇ ਧੁੰਦ, ਕੁਛ ਨਹੀਂ ਦੇਖ ਰਿਹਾ, ਹੌਲੀ ਹੌਲੀ ਜਾ ਰਹੇ ਹਾਂ। ਆ ਪਤਾ ਨਹੀਂ ਅੱਧੀ ਰਾਤ ਕਿਹੜਾ ਢੋਲ ਪਾਈ ਜਾ ਰਿਹਾ ਵਿਚਾਰਾ, ਪਤਾ ਨਹੀਂ ਕਿਹੜੇ ਪ੍ਰੋਗਰਾਮ ਤੋਂ ਆਇਆ ਹੋਣਾ। ਧੁੰਦ ਬਾਈ ਬਹੁਤ ਆ, ਕੁਛ ਨਹੀਂ ਦਿਖ ਰਿਹਾ। ਪਹੁੰਚ ਗਏ, ਪਹੁੰਚ ਗਏ ਬਾਈ। ਮੰਡੀ ਮੁੰਡੀ ਤਾਂ ਭਰੀ ਹੋਈ ਹੈ ਨਾ, ਉਹ ਦੇਖੋ। ਪਰ ਹਲੇ ਕਿਉਂਕਿ ਸਵੇਰ ਉਹ ਹੈ ਨਾ ਰਾਤ, ਮੈਂ ਸਵੇਰੇ ਕਹਤਾ ਤਾਂ ਰਾਤ ਦੇ ਵੱਜ ਗਏ, ਕਿੱਥੇ ਗਿਆ ਟਾਈਮ? ਬਾਰਾਂ ਵੱਜ ਕੇ ਪੱਚੀ ਮਿੰਟ ਆ ਦੇਖੋ। ਤੇ ਕੋਈ ਨਹੀਂ, ਸਵੇਰ ਉੱਠ ਕੇ ਮਿਲਦੇ ਆ ਹੁਣ ਤੁਹਾਨੂੰ ਫਰੈਸ਼ ਫਰੈਸ਼ ਜੇ ਹੋ ਕੇ। ਲੋ ਮਿੱਤਰੋ, ਬਿਸਤਰਿਆਂ ਦਾ ਵੀ ਹੀਲਾ ਕਰ ਲਿਆ ਆਪਾਂ, ਗੱਦਿਆਂ ਦਾ। ਆ ਵੀ ਤੰਬੂ ਟੈਂਟ ਟੌਂਟ ਆਪਣਾ ਲੱਗਿਆ, ਸਟਾਲੀਅਨ ਆਇਆ ਹੋਇਆ ਆਪਣਾ, ਆਪਣਾ ਸਟਾਲੀਅਨ ਗੱਡੀ 'ਚ ਪਿਆ, ਆਕਾਸ਼ਦੀਪ ਸਾਡਾ। ਤੇ ਬਾਈ ਲੋਈ ਲੋਈ ਕੱਢ ਲਈ, ਠੰਡ ਹੈ ਬਹੁਤ। ਤੇ ਆਪਾਂ ਨੂੰ ਬਿਸਤਰੇ ਬੁਸਤਰੇ ਹੈਗੇ ਉਰੇ, ਤੁਹਾਨੂੰ ਪਤਾ ਆਪਣੀ ਬਣੀ ਹੋਈ ਸੁੱਖ ਨਾਲ ਬਹੁਤ ਹੈ ਨਾ, ਸਾਰੇ ਏਰੀਆ 'ਚ ਪਿਆਰ ਕਰਦੇ ਨੇ ਬਾਈ। ਆ ਜਾ, ਆ ਜਾ ਵੀਰੇ, ਵੀਰਾ ਵੀ ਆ ਗਿਆ। ਚਲੋ ਪੈਨੇ ਆ ਹੁਣ ਫਿਰ, ਸੁਬਾਹ ਮਿਲਦੇ ਆ। ਉੱਠ ਖੜੇ, ਉੱਠ ਖੜੇ ਭਾਈ, ਉੱਠ ਖੜੇ, ਸਾਢੇ ਸੱਤ ਹੋ ਗਏ। ਹੁਣ ਅਸੀਂ ਖੇਲਾਂਗੇ ਤਾਸ਼ ਘੰਟਾ ਘੜੀ। ਆ ਤੇ ਕੀ ਬਣਿਆ ਹੋਇਆ ਵੀਰਾ ਪਿਆ ਕਾਸ਼ੀ ਗੱਡੀ 'ਚ ਪਿਆ ਸਵੇਰ ਦਾ, ਸਵੇਰ ਦਾ ਨਹੀਂ ਰਾਤ ਦਾ। ਬਸ ਆਹ ਦੇਖੋ ਬਾਹਰ ਹੋਣ ਲੱਗ ਗਿਆ ਚਾਨਣ ਜਿਹਾ। ਚੱਲਦੇ ਆ ਫਿਰ ਤਾਸ਼ ਤੂਸ਼ ਖੇਲ ਕੇ।
ਲਓ ਵੀ, ਕਹਿੰਦੇ ਦੋ ਪੱਤੇ ਰਹਿ ਗਏ ਬਸ ਭਾਬੀ ਬਣਨੇ ਚ। ਮੈਂ ਨਿਕਲ ਗਿਆ, ਜੱਸੇ ਦਾ ਮੈਚ ਫਸਿਆ ਹੋਇਆ ਇਸ ਟਾਈਮ ਦਾ।
ਕੋਲ ਤਾਂ ਚਿੜੀ ਆ।
ਨਹੀਂ ਦੇ ਵੀ ਪੱਤੇ। ਓਹੋ ਜੱਸੇ, ਤੇਰੇ ਚਾਂਸ ਲੱਗਦੇ ਨੇ।
ਨਹੀਂ, ਇਹ ਮੇਰੇ ਕੋਲ ਹੈਗੀ ਨਹੀਂ ਚਿੜੀ ਆ।
ਸਿੱਟ ਹੈਗਾ ਨੀ ਚਿੜੀਆ, ਬਾਬੇ ਬਣ ਗਿਆ ਜੱਸਾ।
ਅੱਛਾ ਜੀ।
ਸਾਜਰੇ ਸਾਜਰੇ ਨਿਰਨੇ ਕਾਲ ਜੇ ਭਾਬੀ ਬਣ ਗਿਆ।
ਹੁਣ ਦੇਖ ਲਈ।
ਉੱਠ ਕੇ ਪਹੁੰਚ ਗਿਆ ਬਾਈ ਗੱਡੀ ਕੋਲੇ ਤੇ ਦੁਕਾਨਾਂ ਦੁਕਾਨਾਂ ਹੀ ਲੱਗੀਆਂ ਖੁੱਲਣ। ਬਸ ਹੁਣ ਚੱਲੀਏ ਕੋਈ ਹੋਟਲ ਹੋਟਲ ਦੇਖੀਏ, ਫਰੈਸ਼ ਹੋ ਜਾਈਏ ਪਹਿਲਾਂ। ਹੋਟਲ ਚ ਆ ਗਏ ਬਈ। ਹਾਂ ਕਾਸ਼ੀ, ਠੀਕ ਹੈ? ਤੇ ਫਰੈਸ਼ ਫਰੁਸ਼ ਹੋ ਗਏ, ਹੁਣ ਚਾਹ ਪਾਣੀ ਜਾਂ ਪੀ ਲਿਆ ਵਧੀਆ ਜਿਹਾ, ਫੇਰ ਚੱਲਦੇ ਆ ਮੇਲੇ ਚ ਨੂੰ। ਪਰੌਂਠਾਸ ਆ ਗਏ ਗਾਇਸ, ਪਰੌਂਠਾਸ ਐਂਡ ਚਾਏ।
ਉੱਤਰ ਗਈ ਹੁਣ ਆਪਾਂ ਗੱਡੀ ਚੋਂ। ਚਾਚੂ ਨਹੀਂ ਗਏ ਨੇ ਗੱਡੀ ਮੋੜਨ। ਦੇਖੋ ਘੋੜੀ ਘੋੜੇ ਖੜੀ ਤੇ ਇੱਧਰ ਆ ਚਕੋਰਾਂ ਤੇ ਬੱਤਖਾਂ ਨੇ, ਇਹ ਵੀ ਦੇਖ ਲਈ। ਉਹ ਅੰਦਰ ਤਾਂ ਮੁਸਕੇ ਵਾਲਾ ਗੰਦਾ ਹੈ। ਆਹ ਦੇਖੋ ਇੱਧਰ ਬੱਤਖਾਂ। ਸਹੀ ਸੱਦ ਕੇ ਲਿਆ ਤਾਂ ਮਾੜਾ ਰੇਟ ਪੁੱਛੀ ਇਹਨਾਂ ਦਾ। ਚਕੋਰਾਂ ਦਾ ਤਾਂ ਹੈਗਾ ਬਾਰਾਂ ਸੌ ਰੁਪਏ ਜੋੜਾ ਤੇ ਬੱਤਖਾਂ ਦਾ ਹੈਗਾ ਹਜ਼ਾਰ ਰੁਪਏ ਜੋੜਾ। ਅੰਦਰ ਵੜ ਕੇ ਦਿਖਾ ਨਹੀਂ ਸਕਦੇ, ਇੱਥੇ ਜ਼ੂਮ ਕਰ ਦੇਣੇ ਕਿਉਂਕਿ ਮੁਸਕ ਬਾਹਲਾ ਗੰਦਾ ਅੰਦਰ।
ਚਕੋਰਾਂ ਦਾ ਦੇਖ ਲੀਆਂ ਬਾਈ, ਚਕੋਰਾਂ ਤੋਂ ਸਮੈਲ ਬੜੀ ਗੰਦੀ ਆਉਂਦੀ ਹੈ ਯਾਰ। ਚਲੋ ਕੋਈ ਨਹੀਂ, ਦੇਖਦੇ ਆ। ਹੁਣ ਜੱਸੂ ਨੂੰ ਗੱਡੀ ਫੜਾਤੀ, ਲੋਈ ਲੂਈ ਲੈ ਲਈ ਬਾਈ। ਠੰਡ ਬਹੁਤ ਆ ਇੱਥੇ। ਲੋ ਮਿੱਤਰੋ, ਹਸਕੀ ਡੌਗ ਦੇਖੋ ਫਿਰ। ਅਕੀਤਾ, ਆਪਣੇ ਕੋਲ ਅਕੀਤਾ ਤਾਂ ਪਹਿਲਾਂ ਹਨਾ। ਲਓ ਵੀ ਆ ਨੁਕਰੇ ਖੜੇ ਨੇ। ਆਹ ਦੇਖੋ, ਆਹ ਦੇਖੋ, ਮਾੜੇ ਯਾਰ ਬਹੁਤ ਨੇ ਹਨਾ। ਦੇਖੋ, ਇਹ ਸੂਈ ਸਾਈ ਨਾ ਹੋਵੇ। ਇਹ ਘੋੜਾ ਹੈ? ਹਾਂ, ਘੋੜਾ ਹੈ। ਮਾੜਾ ਕਿੰਨਾ ਓਏ। ਆ ਇੱਧਰ ਸਮਾਨ, ਬਾਕੀ ਉਹ ਲਾਗੇ ਕੱਢਣ ਹੌਲੀ ਹੌਲੀ। ਆਹ ਦੇਖੋ ਨੀਲੀ। ਧੁੰਦੇ ਬਹੁਤ ਆ ਹਲੇ, ਤਾਂ ਨਹੀਂ ਕੱਢ ਰਹੇ। ਘੋੜਾ ਦੇਖੋ, ਇਹ ਬੜਾ ਸੋਹਣਾ ਓਏ। ਤਿੰਨ ਪੈਰ ਚਿੱਟੇ, ਮੱਥੇ ਪਟਾ।
ਓਕੇ ਹੈ ਨਾ? ਚਲੋ ਹੁਣ ਇੱਧਰ ਦੇਖਦੇ ਆਂ। ਕੌਣੀ ਸਟੱਡ ਫਾਰਮ ਅਲੀ ਕਾਊਂਟਰ। ਦੇਖੋ ਬਾਈ, ਆ ਸੋਹਣੀਆਂ ਨੇ ਨਾ ਜੈਸੇ,
ਹਾਂ ਯਾਰ, ਸੋਹਣੀ ਹੈ।
ਬਹੁਤ ਸੁਥਰੀਆਂ ਨੇ। ਉਹ ਬਾਈ ਦੇ ਨਾ ਛਾਤੀ 'ਚ ਲੱਤਾਂ ਮਾਰੀਆਂ ਘੋੜੇ ਨੇ ਇਹ ਬਾਈ ਦੇ। ਤੇ ਨਾ ਖੜੀਆਂ, ਇੱਕ ਉਹ ਆਉਂਦੀ ਹੈ, ਇੱਕ ਆਹ ਖੜੀ ਹੈ, ਉਹ ਘੋੜਾ ਖੜਾ। ਦੇਖੋ ਬਈ ਨੀਲਾ ਘੋੜਾ, ਐਂਡੇ ਗੱਲਬਾਤ ਹੈ। ਨਿਰਮਲ ਸਟੱਡ ਕੋਟ ਭਾਈ। ਆ ਨੁਕਰਾ ਸੋਹਣਾ ਓਏ, ਹਨਾ? ਆ ਬਸ਼ੇਰੀ ਦੇਖ, ਛੋਟੀ ਜਿਹੀ ਕਾ ਬਸ਼ੇਰ ਹੈ। ਆ ਹੈਗਾ ਬਾਈ ਵਾਈਟ ਗੋਲਡ, ਛਿਆਹਠ ਇੰਚ, ਛਿਆਹਠ ਇੰਚ ਦਾ ਇਹ। ਇਹ ਬਹੁਤ ਸੋਹਣਾ ਓਏ,
ਹਾਂ
ਹਨਾ?
ਹਾਂ, ਆ ਚੀਜ਼
ਕੰਨ ਦੇਖ ਤਾਂ ਸਹੀ ਕੁਆਲਿਟੀ।
ਕੰਨ ਦੇਖੋ ਦੇਖੋ।
ਇੱਧਰ ਵੀ ਦੇਖ, ਆਹ ਦਿਖਾ।
ਦੇਖੀ, ਇੱਧਰ ਹੋ ਜਾ। ਦੇਖੋ ਕੁੱਤੇ ਉਹ ਯਾਰ, ਖੁੱਲਾ ਹੈ ਮੈਂ ਕਹਿੰਦਾ, ਨਹੀਂ ਕਿ ਨਹੀਂ। ਅਸਕੀ ਲੈਬਰੇ ਆ ਮੂਰੇ, ਪਤਾ ਨਹੀਂ ਕਿਹੜਾ ਬੈਠਾ ਉਹ ਨਾਲ ਛੋਟੀ ਨਿੰਮ ਜਿਹੀ ਨੇ ਬਿਠਾਈ ਹੋਈ ਹੈ।
ਦੇਖੋ ਇਹ ਘੋੜਾ, ਐਂਡੇ ਗੱਲਬਾਤ ਹੈ। ਬਜਰੰਗ ਆਸਟ੍ਰੇਲੀਅਨ ਬੇਤਾਬ। ਆਹ ਦੇਖੋ, ਆਇਆਂ ਦਾ ਮੁੱਲ ਤਾਂ ਪੈ ਗਿਆ ਸਹੀ ਵੀ, ਹੈ ਨਾ? ਖਿੱਚ ਤੂ ਕਰਕੇ ਆਏ ਗਏ ਆਪਾਂ। ਆਹ ਦੇਖੋ ਏ, ਆਹ ਖੜੇ ਆ ਬਈ ਨੁਕਰੇ ਹੀ ਨੁਕਰੇ। ਦੇਖੋ ਚੀਜ਼ਾਂ ਬਹੁਤ ਹੈ ਦੇਖਣ ਨੂੰ, ਹੁਣ ਕਿਹਨੂੰ ਕਿਹਨੂੰ ਦੇਖਾਂਗੇ। ਲਓ ਵੀ ਨੁਕਰੀਆਂ, ਆਹ ਨੁਕਰੀ ਦਾ ਹੈਗਾ ਰੇਟ ਤਿੰਨ ਵੀਹ, ਇਹਦੇ ਨਾਲ ਵਾਲੀ ਦਾ ਤਿੰਨ ਚਾਲੀ, ਇਹਨਾਂ ਦਾ ਇੱਕ ਪੰਤਾਲੀ, ਇੱਕ ਦਸ ਆ ਗਾਹਾਂ ਵਾਲੇ ਦਾ।
ਇੱਕ ਪੰਤਾਲੀ, ਇੱਕ ਦਸ,
ਓਕੇ ਯਾਰ, ਵੋਟਾਂ ਰੇਟ ਬਹੁਤ ਜ਼ਿਆਦਾ ਨੇ ਬਈ।
ਦੋ ਲੈ ਕੇ ਗਿਆ
ਉਹ ਕਿਹੜਾ, ਉਹਦਾ ਕਿੰਨਾ ਦਾ?
ਉਹਦਾ ਡੇਢ ਮੰਗ।
ਡੇਢ ਹੈ ਇਹਦਾ ਬਸ਼ੇਰੇ ਦਾ। ਆ ਖੜੇ ਆ ਨੁਕਰੇ, ਆ ਖੜੇ ਆ। ਆਹ ਘੋੜੀ ਸੂਈ ਹੋਈ ਆ, ਦੇਖੋ ਬਸ਼ੇਰੀ ਬੈਠੀ ਥੱਲੇ। ਬਸ਼ੇਰੀ ਬਹੁਤ ਸੋਹਣੀ ਆ ਨਾ।
ਆ ਰਹੇ ਆ ਘੋੜੇ। ਨੀਲਾ। ਲਓ ਵੀ, ਇਹਨਾਂ ਦਾ ਰੇਟ ਦੱਸਦਾ ਤੁਹਾਨੂੰ ਮੈਂ, ਸਹਿਬੀ ਸਿੰਘ ਪੁੱਛ ਕੇ ਆਇਆ। ਲੈ ਆਏ ਗੱਡੀ ਰੱਖ, ਪੰਦਰਾਂ ਵੀਹ ਮਿੰਟ ਲਾਉਣੇ ਆ। ਠੇਕਾ ਠੇਕਾ ਸ਼ਰਾਬ ਦੇਸੀ। ਆਹ ਨੇ ਬਾਈ ਬੜੀਆਂ ਬੱਤਕਾਂ ਤੇ ਟਰਕੀ। ਟਰਕੀ ਦਾ ਜੋੜਾ ਛੇ ਹਜ਼ਾਰ ਦਾ ਤੇ ਬੱਤਕਾਂ ਚਿੱਟੀਆਂ ਦਾ ਤਿੰਨ ਹਜ਼ਾਰ ਦਾ ਜੋੜਾ। ਕਿਹੜਾ ਆਹ? ਹਾਂ, ਦੇਖ ਕਿਆ ਚੀਜ਼ ਹੈ। ਲਓ ਵੀ ਮਿੱਤਰੋ, ਦੇਖੋ ਤਾਂ ਫਿਰ ਕਬੂਤਰ, ਮੁਰਗੇ ਫੈਂਸੀ, ਚਕੋਰਾਂ, ਆਹ ਲੱਠੇ ਕਬੂਤਰ, ਬੱਤਕਾਂ, ਰਾਜਹੰਸ, ਬੈਂਟਮ। ਆਹ ਦੇਖੋ, ਆਹ ਦੇਖੋ, ਓਕੇ ਰਿਪੋਰਟਾਂ। ਆ ਦੇਖੋ ਬਈ ਹੀਰਾ ਘੋੜਾ, ਇਹ ਹੈਗਾ ਦਿਲਬਾਗ ਮਿੱਡੇ ਵਾਲੇ ਦਾ ਬੱਚਾ, ਦੋ ਦੰਦ ਹੈ, ਪੈਂਹਠ ਇੰਚ ਹਾਈਟ ਹੈ ਇਹਦੀ, ਇਹਦੀ ਪੈਂਹਠ ਇੰਚ ਹਾਈਟ। ਆ ਹੈਗਾ ਬਾਈ ਨਰਸਿੰਮਾ, ਚਾਲੀ ਮਹੀਨੇ ਉਮਰ ਹੈ ਇਹਦੀ, ਅਠਾਹਠ ਇੰਚ ਕੱਦ ਹੈ, ਗਲੈਕਸੀ ਘੋੜੇ ਦਾ ਬੱਚਾ ਹੈ ਇਹ। ਦੇਖੋ ਫਿਰ ਨਰਸਿੰਮਾ, ਨੁਕਰੀ ਜ਼ਿਆਦਾ ਨੇ। ਹੈਂ ਇਹਦੀ? ਹਾਂ, ਘੋੜੀ ਆ ਉਹ, ਘੋੜੀ ਬਹੁਤ ਸੋਹਣੀ ਹੈ। ਆਹ ਦੇਖੋ ਨੁਕਰੀ ਨੁਕਰੇ ਨੇ, ਨੁਕਰੀ ਨੁਕਰੇ, ਆ ਵੀ ਨੁਕਰਾ। ਲਓ ਵੀ ਚਾਹ ਪਾਣੀ ਪੀ ਲਈਏ ਹੁਣ। ਆ ਇੱਧਰ ਵੀ ਨੁਕਰਾ। ਹਾਂ ਦੇਖੋ ਕਿਹੜੇ ਦੀ ਹੈ ਜੱਸੇ ਉਹ?
ਉਹ ਹੈਗੀ ਖਲੀਫੇ ਘੋੜੇ ਦੀ, ਤੇ ਉਹਦੀ ਮਾਂ ਖਲੀ ਦਾਰਾ ਸਿੰਘ।
ਬਈ ਚਾਹ ਵੰਡ ਰਹੀ ਹੈ ਇਹਨੇ। ਉਹ ਮਾਰੀਆ ਵਰਗੀ ਨਾ ਨੀਲਾ ਬਸ਼ੇਰ ਹੈ, ਪਤਾ ਨਹੀਂ ਬਸ਼ੇਰੀ ਸਾਹਮਣੇ ਖੜੀ ਆ, ਉਹਦਾ ਰੇਟ ਪਤਾ ਕਰਕੇ ਆਉਣਗੇ, ਪੁੱਛਦੇ ਆਪਾਂ ਵੀ, ਫਿਰ ਮਾਰੀਆ ਦਾ ਪਤਾ ਲੱਗ ਜੂ ਆਪਣੀ ਦਾ। ਲਓ ਵੀ ਜੱਸੂ ਨੇ ਪੁੱਛਿਆ ਇਹ ਕਿੰਨੇ, ਢਾਈ ਸਾਲ ਦੀ ਹੈ, ਤੀਹ ਮਹੀਨੇ ਹੋ ਗਈ, ਤੀਹ ਮਹੀਨੇ ਦੀ ਸਵਾਰੀ ਸਵੂਰੀ ਕਰਾਉਂਦੀ ਹੈ ਤੇ ਹਾਈਟ ਨਹੀਂ ਪੁੱਛਿਆ ਹੈ। ਸੱਠ, ਹਾਂ ਸੱਠ ਮਸਾਂ ਏ। ਇੱਕ ਲੱਖ ਪਚਾਸੀ ਹਜ਼ਾਰ ਮੰਗਦਾ ਬਾਈ। ਨੂਰੇ ਘੋੜੇ ਦੀ ਪੋਤੀ ਹੈ ਬਾਕਰਪੁਰ ਵਾਲੇ ਦੀ। ਆਹ ਦੇਖੋ ਵੀ ਜੈਡ ਬਲੈਕ ਬੱਤਕਾਂ, ਆਹ ਦੇਖੋ ਕਬੂਤਰ, ਟਰਕੀ।
ਹੁਣ ਲਾਉਨੇ ਆ ਬਾਈ ਗੱਡੀ 'ਚ ਗੇੜਾ, ਠੀਕ ਹੈ? ਦੇਖ ਲਈਏ ਸਾਰੀ ਊਂ ਘੁੰਮ ਕੇ ਦੇਖ ਲਈ। ਅਸੀਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਆ ਨਾ। ਹੁਣ ਜਾਨਵਰ ਕਾਫੀ ਬਾਹਰ ਨਿਕਲਿਆ ਏ ਤੇ ਰੇਟ ਬਾਈ ਵਾਲਾ ਹੈ, ਬਹੁਤ ਨਜਾਇਜ਼ ਰੇਟ ਦੱਸ ਰਹੇ ਆ। ਗਿਆਰਾਂ ਗਿਆਰਾਂ ਲੱਖ ਗੱਭਣ ਘੋੜੀਆਂ ਦਾ, ਬਾਰਾਂ ਬਾਰਾਂ ਲੱਖ। ਚਲੋ ਅਗਲੇ ਦੀ ਚੀਜ਼ ਬਾਈ ਰੇਟ ਦੱਸਣਾ ਹੈ, ਪਰ ਇੰਨਾ ਨਜਾਇਜ਼ ਵੀ ਨਹੀਂ ਹੁੰਦਾ। ਨੁਕਰੀਆਂ ਜਿਹੋ ਜੀ ਆਪਣੀ ਨੂਰੀ ਹੈ, ਉਹਦੇ ਨਾਲ ਦੀਆਂ ਸੱਤ ਸੱਤ ਅੱਠ ਅੱਠ ਲੱਖ ਦੀਆਂ ਬਸ਼ੇਰੀਆਂ। ਤੇ ਘੋੜੇ ਚੰਗੇ ਕਾਫੀ ਆਏ ਹੋਏ ਨੇ। ਚਲੋ ਘੁੰਮ ਕੇ ਦੰਨੇ ਆ ਗੇੜਾ। ਫਿਰ ਪਹੁੰਚ ਕੇ ਵੀ ਆਹ ਡੱਕਸ ਤੁਹਾਨੂੰ ਦਿਖਾਉਣਾ ਹੈ। ਇਹ ਇਹਦਾ ਰੇਟ ਹੈਗਾ ਬਾਈ ਹਜ਼ਾਰ ਜੋੜੇ ਦਾ। ਆਹ ਵਾਲੀਆਂ ਘੈਂਟ ਪਹਿਲਾਂ ਪਾਉਂਦਾ, ਬਾਰਾਂ ਹਜ਼ਾਰ ਦਾ ਜੋੜਾ ਇਹਦਾ, ਇਹਦਾ ਬਾਈ ਹਜ਼ਾਰ। ਉਹ ਵੀ ਆਪਾਂ ਵੀ ਦੋ ਚਾਰ ਚੀਜ਼ਾਂ ਲੈ ਲੀਆਂ, ਦਿਖਾਵਾਂਗੇ ਫਿਰ ਤੁਹਾਨੂੰ ਹੁਣ ਘਰ ਜਾ ਕੇ ਹੀ। ਚੱਲਦੇ ਆਂ ਬਸ, ਤੁਰਦੇ ਆਂ ਉਰੋਂ। ਰੋਡ ਤੇ ਪੈ ਗਈ ਵੀ ਗੱਡੀ, ਜਾ ਰਹੇ ਆ ਹੁਣ ਐਨ ਖਿੱਚ ਕੇ, ਕਿਉਂਕਿ ਟਾਈਮ ਬਹੁਤ ਹੋ ਗਿਆ, ਢਾਈ ਵੱਜ ਗਏ ਦੁਪਹਿਰ ਦੇ। ਆਪਾਂ ਘੱਟੋ ਘੱਟ ਛੇ ਤੋਂ ਉੱਤੇ ਹੋ ਜਾਣਾ ਟਾਈਮ ਪਹੁੰਚਦਿਆਂ ਨੂੰ। ਤੇ ਚਲੋ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ।